ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਆਹ ਕਹੀ ਆ ਬਾਈ ਨਾ, ਥੋੜ੍ਹੀ ਜਿਹੀ ਸੇਵੀ ਜ਼ਿਆਦੇ ਹੋ ਰਹੀ ਆ ਵੀ ਬਾਈਆਂ ਨੂੰ ਖੁਦ ਵੀ ਨਹੀਂ ਪਤਾ। ਬਾਈ ਨਾ ਬੱਬਨਪੁਰ ਢਾਣੀ ਤੋਂ ਆਏ ਵੀਰੇ?
ਹਾਂਜੀ, ਬੱਬਨਪੁਰ ਢਾਣੀ, ਤਹਿਸੀਲ ਰਜ਼ੀਆ, ਜ਼ਿਲ੍ਹਾ ਫਤਿਹਾਬਾਦ।
ਹਾਂ, ਤੇ ਬਾਈ ਕਹਿੰਦੇ ਵੀ ਸੇਵੀ ਆ ਇਹ, ਜਾਂ ਤਾਂ ਕੋਈ ਬਾਈ ਟਾਇਰ ਦੀ ਤਾਰ ਲੱਗ ਗਈ ਇਹਨੂੰ ਬਾਈ, ਐ ਹੋ ਗਈ ਤੇ ਇਹਨੂੰ ਸੈੱਟ ਕਰਨੀ ਆ। ਪਰ ਜਦੋਂ ਆਪਾਂ ਇਹ ਸੈੱਟ ਕਰਦੇ ਨਾ ਬਾਈ, ਇਹਦੀ ਜਿਹੜੀ ਪੀਣ ਆ, ਪੀਣ ਕਈ ਵਾਰੀ ਬਾਈ ਤੇੜ ਲੈ ਜਾਂਦੀ ਹੈ ਜਾਂ ਟੁੱਟ ਜਾਂਦੀ ਹੈ, ਉਹ ਬਾਈਆਂ ਨੂੰ ਪਹਿਲਾਂ ਦੱਸਤਾ ਆਪਾਂ ਨੇ। ਤੇ ਹੁਣ ਆਪਾਂ ਇਹਨੂੰ ਚੱਲਣ ਯੋਗ ਹਾਲਤ 'ਚ ਬਣਾਵਾਂਗੇ ਬਾਈ। ਜੁੜੇ ਰਹੋ ਆਪਣੀ ਬਾਈ ਵੀਡੀਓ ਤੱਕ। ਇਹ ਆਪਾਂ ਤਾਂ ਪਾਉਂਦੇ ਆ ਬਾਈ ਵੀ ਜਿਹੜਾ ਕੋਈ ਆਪਣਾ ਭਾਈ ਆ, ਕਿਸੇ ਨੂੰ ਨਹੀਂ ਆ ਇਹ ਪਤਾ ਹੁੰਦਾ ਤਾਂ ਉਹ ਆਪਦੀ ਸੈਟਿੰਗ ਕਰ ਸਕਦਾ ਬਾਈ।
ਅਸੀਂ ਬਾਈ ਦਾ ਨਾਮ ਸੁਣ ਕੇ ਬਾਈ ਜੀ ਫੇਰ ਆਏ ਆ ਉਰੇ ਵੀ ਵੀਰਪਾਲ ਮਿਸਤਰੀ ਕੋਲੋਂ ਕੰਮ ਕਰਾ ਕੇ ਲਿਆਉਣਾ। ਕਹੀਆਂ ਦੀ ਬਹੁਤ ਮਾੜੀ ਹਾਲਤ ਸੀ, ਤਿੰਨੇ ਕਹੀਆਂ ਦੇ ਛੁਰੀਆਂ, ਸਪੈਸ਼ਲ ਹਰਿਆਣੇ ਤੋਂ ਬਾਈ ਤੋਂ ਲਵਾਉਣ ਆਇਆ। ਬਾਈ ਵਧੀਆ ਮਾਣ ਤਾਣ ਕਰਿਆ ਬਾਈ ਨੇ, ਚਾਹ ਪਾਣੀ ਦੀ ਪੂਰੀ ਸੇਵਾ ਕਰੀ ਆਪਣੀ, ਬਹੁਤ ਵਧੀਆ ਸੁਭਾਅ ਦਾ ਬਾਈ ਬੰਦਾ।
ਦੇਖਦੇ ਆ ਬਾਈ ਹੁਣ ਇਹਨੂੰ ਆਪਾਂ ਦੁਬਾਰੇ ਬਾਹਾਂ ਪਾ ਕੇ ਤੇ ਕੀ ਬਣਦਾ ਬਾਈ ਇਹਦੇ ਨਾਲ। ਆਓ ਜੀ।
ਤੇਰਾ ਯਾਰ ਪਤਾ ਨਹੀਂ ਕਿਉਂ ਹੋਈ।
ਹੈਲੋ।
ਲਿਆ।
ਤੇ ਹੁਣ ਬਾਈ ਇਹ ਨਾ ਚੱਲਣ ਯੋਗ ਹਾਲਤ 'ਚ ਹੋ ਗਈ। ਇਹ ਆ ਵੀ ਕੁੱਬ ਜ਼ਿਆਦੇ ਭਾਲਦੇ ਸੀ ਪਹਿਲਾਂ ਬਾਈ, ਅੱਜ ਕੱਲ੍ਹ ਹਰੇਕ ਬੰਦਾ ਸਿੱਧਾ ਹੋ ਕੇ ਚਲਾਉਂਦਾ ਕਹੀ ਨੂੰ ਬਾਈ। ਜਿਹੜੇ ਪੁਰਾਣੇ ਬੰਦੇ ਸੀ ਉਹ ਬਾਈ ਸੇਵੀ ਜ਼ਿਆਦੇ ਭਾਲਦੇ ਸੀ ਕਹੀਆਂ। ਤੇ ਬਾਕੀ ਬਾਈਆਂ ਤੋਂ ਪਾਸ ਕਰਾਨੇ ਆਪਾਂ, ਜਿਵੇਂ ਕਮੀ ਪੇਸ਼ੀ ਰਹਿ ਗਈ ਤਾਂ ਦੁਬਾਰੇ ਫੇਰ ਕੱਢਾਂਗੇ ਬਾਈ। ਧੰਨਵਾਦ।